ਹਰਿਆਣਾ ਵਿਧਾਨ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਿਚਕਾਰ ਗੱਠਜੋੜ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ, ਪਰ ਇਹ ਟੁੱਟ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਇੱਥੇ 10 ਸੀਟਾਂ ਮੰਗ ਰਹੀ ਸੀ, ਪਰ ਕਾਂਗਰਸ ਪਾਰਟੀ ਸਿਰਫ 3 ਸੀਟਾਂ ਦੇਣ ਤੇ ਅੜੀ ਹੋਈ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਘਟਾ ਕੇ 7 ਸੀਟਾਂ ਮੰਗ ਲਈਆਂ ਤੇ ਆਮ ਆਦਮੀ ਪਾਰਟੀ ਨੂੰ ਕਾਂਗਰਸ 5 ਸੀਟਾਂ ਤੋਂ ਵੱਧ ਨਹੀਂ ਸੀ ਦੇਣਾ ਚਾਹੁੰਦੀ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿਚਕਾਰ ਡੈਡਲੌਕ ਬਣ ਗਿਆ ਤੇ ਆਮ ਆਦਮੀ ਪਾਰਟੀ ਨੇ ਆਪਣੇ 20 ਉਮੀਦਵਾਰਾਂ ਦੇ ਨਾਵਾਂ ਦਾ ਪਹਿਲੀ ਸੂਚੀ 'ਚ ਐਲਾਨ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਗੱਠਜੋੜ ਦੇ ਉੱਤੇ ਬ੍ਰੇਕਾਂ ਲੱਗਦੀਆਂ ਦਿਖਾਈ ਦੇ ਰਹੀਆਂ। ਆਮ ਆਦਮੀ ਪਾਰਟੀ ਦਰਅਸਲ ਚਾਹੁੰਦੀ ਸੀ ਕਿ 10 ਸੀਟਾਂ ਉਸ ਨੂੰ ਦੇ ਦਿੱਤੀਆਂ ਜਾਣ ਪੰਜਾਬ ਅਤੇ ਦਿੱਲੀ ਦੇ ਨਾਲ ਹਰਿਆਣਾ ਦੀਆਂ ਜੋ ਵਿਧਾਨ ਸਭਾ ਸੀਟਾਂ ਲੱਗਦੀਆਂ ਉਹਨਾਂ ਦੇ ਵਿੱਚੋਂ। ਤਾਂ ਆਮ ਆਦਮੀ ਪਾਰਟੀ ਨੂੰ ਇਹ ਉਮੀਦ ਸੀ ਲੋਕਾਂ ਦੇ ਕੋਲੋਂ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਇਸ ਦਾ ਅਸਰ ਇਹਨਾਂ ਬਾਰਡਰ ਏਰੀਆਜ਼ ਦੇ ਵਿੱਚ ਲੋਕਾਂ ਦੇ ਉੱਤੇ ਜ਼ਰੂਰ ਹੋਵੇਗਾ ਤੇ ਸਾਨੂੰ ਇਸ ਦਾ ਫਾਇਦਾ ਹੋ ਜਾਵੇਗਾ। ਪਰ ਆਮ ਆਦਮੀ ਪਾਰਟੀ ਨੂੰ ਕਾਂਗਰਸ ਪਾਰਟੀ ਨੇ 10 ਸੀਟਾਂ ਵੀ ਨਹੀਂ ਦਿੱਤੀਆਂ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਹੁਣ ਆਪਣੇ 20 ਉਮੀਦਵਾਰਾਂ ਦੀ ਸੂਚੀ ਐਲਾਨ ਦਿੱਤੀ ਹੈ ਤੇ ਇਸ ਜੋ ਪੰਜਾਬ ਤੇ ਦਿੱਲੀ ਦੇ ਨਾਲ ਇਲਾਕੇ ਲੱਗਦੇ ਨੇ ਉਹਨਾਂ ਦੇ ਵਿੱਚੋਂ ਅਜੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ, ਜ਼ਿਆਦਾਤਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਕੋਈ ਵੀ ਉਮੀਦਵਾਰ ਆਮ ਆਦਮੀ ਪਾਰਟੀ ਨੇ ਅਜੇ ਨਹੀਂ ਐਲਾਨਿਆ, ਸਿਰਫ ਇੱਕ ਉਮੀਦਵਾਰ ਦਾ ਹੀ ਐਲਾਨ ਕੀਤਾ ਗਿਆ ਹੈ। ਤਾਂ ਇਸ ਨੂੰ ਦੇਖਦਿਆਂ ਇਹ ਲੱਗਦਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਅਜੇ ਵੀ ਇਸ ਸੂਚੀ ਦੇ ਨਾਲ ਪ੍ਰੈਸ਼ਰ ਕਾਂਗਰਸ ਤੇ ਬਣਾ ਲੈਂਦੀ ਹੈ ਤਾਂ ਫਿਰ ਆਪਣੇ 19 ਉਮੀਦਵਾਰਾਂ ਨੂੰ ਉਹ ਵਾਪਸ ਵੀ ਲੈ ਸਕਦੀ ਹੈ ਤੇ ਇੱਕ ਉਮੀਦਵਾਰ ਸ਼ਾਇਦ ਉਹ ਵਾਪਸ ਨਾ ਲੈਣ ਅਤੇ ਬਾਕੀ ਦੇ ਉਮੀਦਵਾਰ ਆ ਜਿਹੜੇ ਉਹ ਗੱਠਜੋੜ ਦੇ ਸਮਝੌਤੇ ਤਹਿਤ ਐਲਾਨੇ ਜਾ ਸਕਦੇ ਹੈ। ਤਾਂ ਇਸ ਤਰ੍ਹਾਂ ਦੀ ਇਹ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਰਾਹੁਲ ਗਾਂਧੀ ਜ਼ਰੂਰ ਚਾਹੁੰਦੇ ਸੀ ਕਿ ਹਰਿਆਣਾ ਦੇ ਵਿੱਚ ਗੱਠਜੋੜ ਕਰਕੇ ਚੋਣਾਂ ਲੜੀਆਂ ਜਾਣ, ਪਰ ਹਰਿਆਣਾ ਦੀ ਜੋ ਇਕਾਈ ਹੈ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ, ਉਹ ਨਹੀਂ ਚਾਹੁੰਦੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਕੇ ਵਿਧਾਨ ਸਭਾ ਚੋਣਾਂ ਦੇ ਵਿੱਚ ਲੜੀਏ, ਕਿਉਂਕਿ ਕਾਂਗਰਸ ਪਾਰਟੀ ਦੀ ਹਰਿਆਣਾ ਇਕਾਈ ਨੂੰ ਇਹ ਲੱਗਦਾ ਹੈ ਕਿ ਸਾਡੇ ਕਾਂਗਰਸ ਪਾਰਟੀ ਦੇ ਪੱਖ ਵਿੱਚ ਮਾਹੌਲ ਬਹੁਤ ਵਧੀਆ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲੋਕ ਖੜੇ ਹੋ ਚੁੱਕੇ ਹੈ। ਤਾਂ ਇਸ ਦਾ ਫਾਇਦਾ ਕਾਂਗਰਸ ਪਾਰਟੀ ਖੁਦ ਆਪਣੇ ਇਕੱਲਿਆਂ ਦੇ ਸਿਰ ਤੇ ਜਿੱਤ ਕੇ ਲੈਣਾ ਚਾਹੁੰਦੀ ਹੈ ਅਤੇ ਆਮ ਆਦਮੀ ਪਾਰਟੀ ਦਾ ਅਹਿਸਾਨ ਨਹੀਂ ਲੈਣਾ ਚਾਹੁੰਦੀ। ਤਾਂ ਇਸ ਨੂੰ ਦੇਖਦਿਆਂ ਹੀ ਆਮ ਆਦਮੀ ਪਾਰਟੀ ਦੀ ਇਸ ਗੱਠਜੋੜ ਵਾਲੀ ਰਣਨੀਤੀ ਨੂੰ ਕਾਂਗਰਸ ਦੀ ਹਰਿਆਣਾ ਇਕਾਈ ਨਹੀਂ ਮਨਜ਼ੂਰ ਕਰ ਰਹੀ। ਪਰ ਰਾਹੁਲ ਗਾਂਧੀ ਚਾਹੁੰਦੇ ਸੀ ਕਿ ਹਰਿਆਣਾ ਦੇ ਵਿੱਚ ਜੇ ਅਸੀਂ ਲੜਦੇ ਹਾਂ ਤਾਂ ਫਿਰ ਦਿੱਲੀ ਦੇ ਵਿੱਚ ਵੀ ਸਾਡੀ ਵਾਪਸੀ ਹੋ ਸਕਦੀ ਹੈ, ਪਰ ਹਰਿਆਣਾ ਦੀ ਲੀਡਰਸ਼ਿਪ ਇਹ ਨਹੀਂ ਚਾਹੁੰਦੀ ਕਿ ਅਸੀਂ ਗੱਠਜੋੜ ਕਰੀਏ, ਕਿਉਂਕਿ ਪੰਜਾਬ ਦੀ ਇਕਾਈ ਵੱਲੋਂ ਵੀ ਹਰਿਆਣਾ ਦੀ ਇਕਾਈ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਬਿਲਕੁਲ ਵੀ ਨਾ ਕਰਿਓ। ਤਾਂ ਇਸ ਤਰ੍ਹਾਂ ਇਹ ਮਾਹੌਲ ਹੈ ਜਿਹੜਾ ਕਾਂਗਰਸ ਪਾਰਟੀ ਦੇ ਵੱਲੋਂ ਬਣਾਇਆ ਗਿਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ਼ਰ ਬਣਾਉਣ ਤੋਂ ਬਾਅਦ ਵੀ ਗੱਠਜੋੜ ਅਜੇ ਤੱਕ ਨਹੀਂ ਹੋਇਆ ਅਤੇ 20 ਉਮੀਦਵਾਰਾਂ ਦੀ ਸੂਚੀ ਆਮ ਆਦਮੀ ਪਾਰਟੀ ਨੇ ਆਖਿਰਕਾਰ ਐਲਾਨ ਕਰ ਦਿੱਤੀ ਹੈ। ਤਾਂ ਹੁਣ ਇਸ ਗੱਠਜੋੜ ਨੂੰ ਲੈ ਕੇ ਫੁੱਲ ਸਟਾਪ ਇਸ ਦੇ ਉੱਤੇ ਜਿਹੜਾ ਲੱਗਦਾ ਦਿਖਾਈ ਦੇ ਰਿਹਾ ਹੈ। ਪਰ ਕੀ ਇਹ ਆਖਰੀ ਹੋਵੇਗਾ ਜਾਂ ਫਿਰ ਇਸ ਤੋਂ ਬਾਅਦ ਇਹ ਫੈਸਲਾ ਬਦਲਿਆ ਵੀ ਜਾ ਸਕਦਾ ਹੈ, ਇਸ ਦੇ ਲਈ ਕੁਝ ਹੋਰ ਇੰਤਜ਼ਾਰ ਕਰਨ ਦੀ ਜ਼ਰੂਰਤ ਹੈ। ਪਰ ਇਸ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੀ ਸੀ ਜਾਂ ਉਹਨਾਂ ਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ, ਕਾਂਗਰਸ ਪਾਰਟੀ ਉਸ ਨੂੰ ਮੰਨਦੀ ਦਿਖਾਈ ਨਹੀਂ ਦੇ ਰਹੀ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਤੇ ਆਪ ਨੇ ਗੱਠਜੋੜ ਕਰਕੇ ਹਰਿਆਣਾ ਦੇ ਵਿੱਚ ਉਮੀਦਵਾਰ ਉਤਾਰੇ ਸੀ, ਪਰ ਆਮ ਆਦਮੀ ਪਾਰਟੀ ਇਹ ਸੀਟ ਜੋ ਇੱਕ ਮਿਲੀ ਸੀ ਕੁਰੂਕਸ਼ੇਤਰ ਦੀ, ਉਹ ਵੀ ਨਹੀਂ ਜਿੱਤ ਸਕੀ, ਜਿਸ ਤੋਂ ਬਾਅਦ ਹਰਿਆਣਾ ਦੇ ਵਿੱਚ ਕਾਂਗਰਸ ਹੁਣ ਨਹੀਂ ਚਾਹੁੰਦੀ ਕਿ ਆਪ ਦੇ ਨਾਲ ਦੁਬਾਰਾ ਗੱਠਜੋੜ ਕੀਤਾ ਜਾਵੇ। ਤਾਂ ਕੀ ਕਾਂਗਰਸ ਦੇ ਵੱਲੋਂ ਜੋ ਗੱਠਜੋੜ ਨਾ ਕਰਨ ਦਾ ਫੈਸਲਾ ਕੀਤਾ ਗਿਆ ਹੈ, ਆਮ ਆਦਮੀ ਪਾਰਟੀ ਨੂੰ ਗੱਠਜੋੜ ਦੇ ਵਿੱਚ ਨਹੀਂ ਲਿੱਤਾ ਜਾ ਰਿਹਾ, ਇਹ ਫੈਸਲਾ ਸਹੀ ਹੈ ਜਾਂ ਫਿਰ ਗਲਤ ਹੈ? ਇਸ ਦੇ ਬਾਰੇ ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।